ਇਹ ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਆ? ਤੁਸੀਂ ਮੈਨੂੰ ਦੱਸੋ, ਇਹਨਾਂ ਚੋਂ 34 ਸਾਲ ਅੰਦਰ ਹੋ ਗਏ ਨੇ, ਕਦੀ ਉਹਨਾਂ ਨੇ ਭੁੱਖ ਹੜਤਾਲ ਰੱਖੀ? ਕਦੀ ਉਹਨਾਂ ਨੇ ਕਿਸੇ ਨਾਲ ਜਾਂ ਆਮ ਪਾਰਟੀ ਕੋ ਜਾਂ ਕਾਂਗਰਸ ਪਾਰਟੀ ਕੋ ਜਾ ਕੇ ਕਦੀ ਰੇਹੜੀਆਂ ਕੱਢੀਆਂ ਵਾ? ਸੰਤ ਭਿੰਡਰਾਂ ਸਾਹਿਬ ਬਾਬਿਆਂ ਦੀ ਰਿਸ਼ਤੇ ਕਰਦੇ ਨੇ, ਉਹਨਾਂ ਨੇ ਚੋਲਾ ਪਾ ਕੇ ਉਹ ਕਹਿੰਦੇ ਸੰਤ ਭਿੰਡਰਾਂ ਵਾਲੇ ਆ ਗਏ ਆ। ਤੇ ਕੀ ਗੱਲ, ਸੰਤ ਭਿੰਡਰਾਂ ਸਾਹਿਬ ਨਸ਼ਾ ਛੁਡਾਉਣਗੇ, ਆਪਣੇ ਬੱਚਿਆਂ ਨੂੰ ਬਚਾ ਲੈਣਗੇ? ਜਿਹੜੇ ਬੱਚੇ ਮਰ ਰਹੇ ਆ, ਪਰਦੇਸਾਂ ਜਾ ਰਹੇ ਆ, ਸਾਡਾ ਤਾਂ ਪੰਜਾਬ ਉੱਥੇ ਹੀ ਖਤਮ ਹੋ ਗਿਆ। ਹਾਂਜੀ, ਚੋਲਾ ਪਾ ਕੇ ਅੰਮ੍ਰਿਤ ਛਕ ਕੇ ਇਹ ਨਾ ਸਮਝੋ ਕਿ ਮੈਂ ਉਹਦਾ ਵਿਰੋਧ ਕਰ ਰਹੀ ਹਾਂ, ਪਰ ਉਹਦੀ ਅੰਦਰ ਵੇਖੀ ਸੀਗੀ, ਉਹਦਾ ਪਿਤਾ ਜੀ ਕਹਿੰਦੇ ਵੀ ਅਸੀਂ ਇੰਨਾ ਕਰਨਾ ਕਰ ਦਿੱਤਾ, ਬਾਕੀ ਜੋ ਕਰਦੇ ਕਰੀ ਜਾਣ ਦਿਓ। ਇਹ ਤੇ ਮੈਨੂੰ ਸਵਾਲ ਜਵਾਬ ਤੁਸੀਂ YouTube ਤੇ ਦੇਖਦੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਸਾਰੇ ਸੰਤ ਬਣੇ ਹੋ ਕਿ ਜਦੋਂ ਬੰਦੀ ਸਿੰਘਾਂ ਦੇ ਨਾਂ ਤੇ ਕਹਿੰਦੇ ਬੰਦੀ ਸਿੰਘ ਦਾ ਲੱਗਦੇ ਕੁੱਖ ਨਹੀਂ, ਉਹਨਾਂ ਦੇ ਪਰਿਵਾਰ ਦਾ ਉਹ ਦੇਖਭਾਲ ਨਹੀਂ ਕਰ ਸਕਦੇ, ਜਿੰਨਾ ਕੀਤਾ ਉਹ ਸਾਡਾ ਕੀ ਕਰਦੇ ਆ? ਕਦੀ WhatsApp ਕੇ ਕਿਸੇ ਦੀ ਮੁਲਾਕਾਤ ਕਰਨ ਗਏ ਆ? ਕਿਸੇ ਦੀ ਕੋਈ ਦੇਖਭਾਲ ਕੀਤੀ ਹੈ? ਕਿ ਮਿਲਣ ਗਏ ਕਿ ਪਰਿਵਾਰ ਨੂੰ ਮਿਲੇ ਉਹ ਆ ਕੇ ਜਾ ਕੇ? ਕਿਹੜੀ ਉਹ ਬੰਦੀ ਸਿੰਘਾਂ ਦਾ ਨਾਂ ਕਰਦੇ ਆ? ਹਾਂਜੀ।
ਜਥੇਦਾਰ ਵਿਰਸਾ ਸਿੰਘ ਜੀ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ, ਜ਼ਿਲ੍ਹੇ ਦੇ ਪ੍ਰਧਾਨ ਰਾਜਾ ਲੰਗੇਹ ਜੀ, ਸਾਰੇ ਸੜਕਾਂ ਦੇ ਪ੍ਰਧਾਨ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਯੂਥ।
ਪੀਟੀਸੀ ਨਿਊਜ਼ ਪੰਜਾਬ ਦੇ ਚੋਣ ਅਖਾੜੇ ਦੀ ਪਲ ਪਲ ਦੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਲਗਾਤਾਰ ਸਾਂਝੀ ਕਰ ਰਿਹਾ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਕਸਬੇ ਖਿਲਚੀਆਂ ਦੇ ਵਿੱਚ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਆਯੋਜਿਤ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਅਨੇਕਾਂ ਆਗੂ ਜਿਹੜੇ ਹੈ ਉਹ ਪਹੁੰਚੇ ਹੋਏ ਨੇ। ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਵੇਲੇ ਹਲਕਾ ਖਡੂਰ ਸਾਹਿਬ ਅਤੇ ਲੋਕ ਸਭਾ ਹਲਕਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੱਖ-ਵੱਖ ਚੋਣ ਮੀਟਿੰਗਾਂ ਨੂੰ ਸੰਬੋਧਨ ਕਰਨ ਜਾ ਰਹੇ ਨੇ। ਜੇਕਰ ਇਸ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਜਿੱਥੇ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਵਿੱਚ ਉਤਾਰਿਆ ਗਿਆ, ਜੋ ਪਹਿਲਾਂ ਦੋ ਵਾਰ ਬਤੌਰ ਵਿਧਾਇਕ ਖੇਮਕਰਨ ਦੀ ਜਿਹੜੀ ਨੁਮਾਇੰਦਗੀ ਕਰ ਚੁੱਕੇ ਨੇ, ਜਦ ਕਿ ਕਾਂਗਰਸ ਪਾਰਟੀ ਵੱਲੋਂ ਸਾਬਕਾ ਵਿਧਾਇਕ ਜੀਰਾ ਕੁਲਬੀਰ ਸਿੰਘ ਜੀਰਾ ਨੂੰ ਉਮੀਦਵਾਰ ਬਣਾਇਆ ਗਿਆ, ਜਦਕਿ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਸਾਬਕਾ ਅਕਾਲੀ ਵਿਧਾਇਕ ਮਨਜੀਤ ਸਿੰਘ ਮੀਆਂਵਿੰਡ, ਜੋ ਕਿ ਦੋ ਵਾਰ ਹਲਕਾ ਖਡੂਰ ਸਾਹਿਬ ਅਤੇ ਇੱਕ ਵਾਰ ਹਲਕਾ ਬਾਬਾ ਬਕਾਲਾ ਤੋਂ ਵਿਧਾਇਕ ਰਹਿ ਚੁੱਕੇ ਨੇ। ਜਦ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਨੇ। ਤੋ ਇਹ ਹਲਕਾ ਜੋ ਕਿ ਇਤਿਹਾਸ ਤੇ ਝਾਤ ਮਾਰੀਏ ਤੇ ਪੰਥਕ ਮੰਨਿਆ ਜਾਂਦਾ ਹੈ ਔਰ ਮਾਝਾ, ਮਾਲਵਾ, ਦੁਆਬਾ ਤਿੰਨੋਂ ਖੇਤਰਾਂ ਦੇ ਵਿੱਚ ਵੰਡਿਆ ਹੋਇਆ ਹੈ। ਇਸ ਹਲਕੇ ਦੇ ਲੋਕ ਆਖਰ ਕੀ ਚਾਹੁੰਦੇ ਨੇ, ਲੋਕਾਂ ਦੀਆਂ ਇਸ ਹਲਕੇ ਦੀਆਂ ਮੁਸ਼ਕਲਾਂ ਕੀ ਨੇ, ਤੋ ਜ਼ਰੂਰ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੇਰੀ ਬੇਨਤੀ ਖਡੂਰ ਸਾਹਿਬ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਸਿੱਖ ਸੰਘਰਸ਼ ਦੇ ਜੁਝਾਰੂ।
ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਤੁਹਾਡੀ ਸੇਵਾ ਵਿੱਚ ਹਰ ਵਕਤ ਹਾਜ਼ਰ ਰਹਿਣ ਵਾਲੇ ਸਾਬਕਾ ਐਮਐਲਏ ਸਰਦਾਰ
ਕੀ ਕਹਿਣਾ ਚਾਹੋਗੇ, ਕੀ ਮੁੱਦੇ ਨੇ, ਕੀ ਵਿਚਾਰ ਨੇ ਮਨ ਦੇ ਜਿਹੜੇ ਜਿਸ ਨੂੰ ਲੈ ਕੇ ਵੋਟ ਪਾਓਗੇ, ਕਿਵੇਂ ਐਮਪੀ ਨੂੰ ਚੁਣਨਾ ਚਾਹੁੰਦੇ ਹੋ?
ਵਾਹਿਗੁਰੂ, ਅਸੀਂ ਤੇ ਮਤਲਬ ਤੱਕੜੀ ਨੂੰ ਜਿਤਾਉਣਾ ਚਾਹੁੰਦੇ ਆ ਅਕਾਲੀ ਦਲ ਵੱਲੋਂ ਹੀ ਤੇ ਅਕਾਲੀਆਂ ਨੂੰ ਹੀ।